ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਇੱਕ ਬਹੁਤ ਹੀ ਖਾਸ ਸਾਹਿਤਿਕ ਕ੍ਰਿਤੀ, ਖੁਸ਼ਵੰਤ ਸਿੰਘ ਦੇ ਮਸ਼ਹੂਰ ਨਾਵਲ ਟ੍ਰੇਨ ਟੂ ਪਾਕਿਸਤਾਨ ਤੇ ਗੱਲ ਕਰਾਂਗੇ, ਪਰ ਇੱਕ ਥੋੜਾ ਵੱਖਰੇ ਨਜ਼ਰੀਏ ਤੋਂ। ਸਾਡੇ ਕੋਲ ਨਾ ਇਸ ਨਾਵਲ ਦੀ ਇੱਕ ਬਹੁਤ ਅਹਿਮ ਸਮੀਖਿਆ ਹੈ ਤੇ ਅਸੀਂ ਉਸ ਦੇ ਆਧਾਰ ਤੇ ਇਸ ਦੀਆਂ ਪਰਤਾਂ ਖੋਲਾਂਗੇ। ਇਹ ਉਹ ਨਾਵਲ ਹੈ ਜਿਸ ਨੇ 1947 ਦੀ ਵੰਡ, ਉਹ ਭਿਆਨਕ ਦੌਰ, ਉਹਦੇ ਮਨੁੱਖੀ ਪਹਿਲੂਆਂ ਨੂੰ ਬੜੀ ਬੇਬਾਕੀ ਨਾਲ ਸਾਡੇ ਸਾਹਮਣੇ ਰੱਖਿਆ।
ਹਾਂਜੀ, ਬਿਲਕੁਲ।
ਤੇ ਸਾਡਾ ਮਕਸਦ ਹੈ ਇਸ ਸਮੀਖਿਆ ਚੋਂ ਉਹ ਗੱਲਾਂ ਕੱਢਣਾ ਜਿਹੜੀਆਂ ਸਾਨੂੰ ਸਮਝਾਉਂਦੀਆਂ ਨੇ ਕਿ ਕਿਵੇਂ ਇਹ ਨਾਵਲ ਸਿਰਫ ਮਤਲਬ ਇਤਿਹਾਸ ਨਹੀਂ ਦੱਸਦਾ, ਸਗੋਂ ਉਸ ਵੇਲੇ ਦੇ ਪਿਆਰ, ਨਫ਼ਰਤ, ਧਰਮ ਤੇ ਸਭ ਤੋਂ ਉੱਤੇ ਇਨਸਾਨੀਅਤ ਦੇ ਸੰਘਰਸ਼ ਦੀ ਕਹਾਣੀ ਬਣ ਜਾਂਦਾ ਹੈ। ਕਹਾਣੀ ਸ਼ੁਰੂ ਹੁੰਦੀ ਹੈ, ਜਿਵੇਂ ਸਭ ਨੂੰ ਪਤਾ ਹੀ ਹੈ, ਪੰਜਾਬ ਦੇ ਇੱਕ ਪਿੰਡ ਮੰਨੋ ਮਾਜਰਾ ਤੋਂ।
ਹਾਂ, ਕਾਲਪਨਿਕ ਪਿੰਡ।
ਹਾਂਜੀ, ਕਾਲਪਨਿਕ ਪਿੰਡ, ਜਿੱਥੇ ਵੰਡ ਤੋਂ ਪਹਿਲਾਂ ਸਭ ਠੀਕ-ਠਾਕ ਲੱਗਦਾ ਸੀ। ਹਿੰਦੂ, ਸਿੱਖ, ਮੁਸਲਮਾਨ ਇਕੱਠੇ ਰਹਿੰਦੇ ਸੀ। ਪਰ ਇਹ ਸ਼ਾਂਤੀ ਕਿੰਨੀ ਕੁ ਕਮਜ਼ੋਰ ਸੀ, ਆਓ ਦੇਖਦੇ ਹਾਂ।
ਬਿਲਕੁਲ। ਤੇ ਮਨੋਮਾਜਰਾ ਦੀ ਜਿਹੜੀ ਸ਼ੁਰੂਆਤੀ ਤਸਵੀਰ ਹੈ ਨਾ, ਉਹ ਬੜੀ ਦਿਲਚਸਪ ਹੈ। ਉਹ ਸਿਰਫ ਇੱਕ ਪਿੰਡ ਨਹੀਂ ਹੈਗਾ, ਉਹ ਤਾਂ ਇੱਕ ਤਰ੍ਹਾਂ ਨਾਲ ਵੰਡ ਤੋਂ ਪਹਿਲਾਂ ਦੀ ਜਿਹੜੀ ਭਾਈਚਾਰਕ ਸਾਂਝ ਸੀ, ਉਹਦਾ ਪ੍ਰਤੀਕ ਹੈ, ਜਿਸ ਨੂੰ ਅਸੀਂ ਅਕਸਰ ਯਾਦ ਕਰਦੇ ਹਾਂ। ਸਮੀਖਿਆ 'ਚ ਵੀ ਇਹ ਗੱਲ ਉਭਾਰੀ ਗਈ ਹੈ ਕਿ ਕਿਵੇਂ ਪਿੰਡ ਦੇ ਲੋਕਾਂ ਦੀ ਜ਼ਿੰਦਗੀ ਰੇਲ ਗੱਡੀਆਂ ਦੇ ਆਉਣ ਜਾਣ ਨਾਲ ਜੁੜੀ ਹੋਈ ਸੀ, ਉਹਨਾਂ ਦੇ ਕੰਮਕਾਰ, ਉਹਨਾਂ ਦੇ ਰਿਸ਼ਤੇ।
ਹਾਂ, ਸਭ ਇੱਕ ਲੈਅ ਵਿੱਚ ਸੀ।
ਹਾਂ, ਬਿਲਕੁਲ, ਇੱਕ ਸਹਿਜ ਲੈਅ ਵਿੱਚ ਸਭ ਚੱਲ ਰਿਹਾ ਸੀ। ਧਰਮ ਸੀ, ਉਹਨਾਂ ਦੀ ਪਛਾਣ ਦਾ ਹਿੱਸਾ ਸੀ, ਪਰ ਐ ਨਹੀਂ ਸੀ ਕਿ ਰੋਜ਼ ਦੇ ਵਰਤੋਂ ਵਿਹਾਰ 'ਚ ਕੋਈ ਰੁਕਾਵਟ ਬਣੇ। ਇਹ ਇੱਕ ਅਜਿਹੀ ਦੁਨੀਆ ਸੀ ਜਿਹੜੀ ਬਸ ਜਲਦੀ ਹੀ ਉਜੜਨ ਵਾਲੀ ਸੀ।
ਇਹ ਜਿਹੜੀ ਸਹਿਜ ਲੈਅ ਵਾਲੀ ਜ਼ਿੰਦਗੀ ਦੀ ਗੱਲ ਤੁਸੀਂ ਕੀਤੀ ਹੈ ਨਾ, ਇਹ ਬੜੀ ਖੂਬਸੂਰਤੀ ਨਾਲ ਬਿਆਨ ਕੀਤੀ ਹੈ ਲੇਖਕ ਨੇ। ਸਿੱਖ ਜ਼ਿਮੀਂਦਾਰ ਨੇ, ਮੁਸਲਮਾਨ ਆਪਣਾ ਕੰਮ ਕਰ ਰਹੇ ਨੇ, ਹਿੰਦੂ ਸ਼ਾਹੂਕਾਰ ਹੈ, ਇਹ ਸਾਰੇ ਮਿਲ ਕੇ ਪਿੰਡ ਦੀ ਤਸਵੀਰ ਬਣਾਉਂਦੇ ਸੀ।
ਹਾਂਜੀ।
ਤੇ ਸਮੀਖਿਆ ਵੀ ਦੱਸਦੀ ਹੈ ਕਿ ਕਿਵੇਂ ਲੇਖਕ ਨੇ ਛੋਟੀਆਂ-ਛੋਟੀਆਂ ਗੱਲਾਂ, ਜਿਵੇਂ ਮੌਸਮ ਦਾ ਹਾਲ, ਲੋਕਾਂ ਦੀਆਂ ਆਮ ਗੱਲਾਂ, ਰਾਤ ਨੂੰ ਚੌਕੀਦਾਰ ਦਾ ਹੋਕਾ ਦੇਣਾ, ਇਹਨਾਂ ਚੀਜ਼ਾਂ ਨਾਲ ਉਸ ਮਾਹੌਲ ਨੂੰ ਜਿਉਂਦਾ ਕਰ ਦਿੱਤਾ। ਲਗਭਗ ਇੱਕ ਆਦਰਸ਼ ਜਿਹੀ ਸਥਿਤੀ ਲੱਗਦੀ ਹੈ, ਹੈ ਨਾ?
ਪਰ ਦੇਖੋ, ਇਹੀ ਤਾਂ ਇਸ ਕਹਾਣੀ ਦਾ ਦੁਖਾਂਤ ਹੈ। ਇਹ ਜਿਹੜੀ ਆਦਰਸ਼ ਸਥਿਤੀ ਲੱਗਦੀ ਹੈ, ਇਹ ਇੱਕ ਭੁਲੇਖਾ ਸਾਬਤ ਹੁੰਦੀ ਹੈ। ਸਮੀਖਿਆ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਕਿਵੇਂ ਜਿਹੜੀ ਬਾਹਰਲੀ ਦੁਨੀਆ ਦੀ ਸਿਆਸਤ ਸੀ, ਨਫ਼ਰਤ ਸੀ, ਉਹ ਹੌਲੀ-ਹੌਲੀ ਇਸ ਸ਼ਾਂਤ ਪਿੰਡ ਵਿੱਚ ਆ ਵੜਦੀ ਹੈ। ਤੇ ਫਿਰ ਉਹ ਭਿਆਨਕ ਘਟਨਾ ਹੁੰਦੀ ਹੈ। ਲਾਸ਼ਾਂ ਨਾਲ ਭਰੀ ਹੋਈ ਇੱਕ ਰੇਲ ਗੱਡੀ ਸਰਹੱਦ ਪਾਰੋਂ ਆਉਂਦੀ ਹੈ ਤੇ ਮਨੋਮਾਜਰਾ ਦੇ ਸਟੇਸ਼ਨ ਤੇ ਆ ਕੇ ਰੁਕ ਜਾਂਦੀ ਹੈ।
ਓਹੋ!
ਇਹ ਸਿਰਫ ਇੱਕ ਗੱਡੀ ਨਹੀਂ ਸੀ, ਇਹ ਤਾਂ ਵੰਡ ਦੀ ਦਹਿਸ਼ਤ ਸੀ, ਜਿਉਂਦੀ ਜਾਗਦੀ, ਜਿਹੜੀ ਪਿੰਡ ਦੇ ਬੂਹੇ ਤੇ ਆ ਖੜੀ ਹੋਈ।
ਤੇ ਉਸ ਦਹਿਸ਼ਤ ਦੀ ਦਸਤਕ ਦਾ ਫਿਰ ਅਸਰ ਕੀ ਹੋਇਆ? ਉਹ ਜਿਹੜੀ ਸਾਂਝ ਦੀ ਗੱਲ ਅਸੀਂ ਕਰ ਰਹੇ ਸੀ, ਜਿਸ ਤੇ ਪਿੰਡ ਵਾਲਿਆਂ ਨੂੰ ਸ਼ਾਇਦ ਮਾਣ ਸੀ, ਉਹਦਾ ਕੀ ਬਣਿਆ?
ਉਹ ਸਾਂਝ, ਉਹ ਤਾਂ ਮਤਲਬ ਪਲਾਂ 'ਚ ਟੁੱਟ ਗਈ। ਸਮੀਖਿਆ ਦੇ ਹਿਸਾਬ ਨਾਲ ਲੇਖਕ ਨੇ ਬੜੀ ਬਾਰੀਕੀ ਨਾਲ ਦਿਖਾਇਆ ਕਿ ਕਿਵੇਂ ਡਰ ਤੇ ਸ਼ੱਕ ਉਹ ਹਰ ਇੱਕ ਦੇ ਮਨ ਵਿੱਚ ਬਹਿ ਗਿਆ। ਕੱਲ੍ਹ ਤੱਕ ਜਿਹੜੇ ਗੁਆਂਢੀ ਸੀ, ਅੱਜ ਇੱਕ ਦੂਜੇ ਨੂੰ ਐਂ ਦੇਖਣ ਲੱਗ ਪਏ ਜਿਵੇਂ ਕੋਈ ਦੁਸ਼ਮਣ ਹੋਣ। ਉਹ ਚੁੱਪ, ਉਹ ਸਹਿਮ ਜਿਹਾ, ਉਹ ਹਵਾ 'ਚ ਜਿਹੜਾ ਤਣਾਅ ਘੁਲ ਗਿਆ ਸੀ, ਉਹ ਮਹਿਸੂਸ ਹੁੰਦਾ ਹੈ ਪੜ੍ਹਦੇ ਹੋਏ। ਅਫਵਾਹਾਂ ਉੱਡਣ ਲੱਗ ਪਈਆਂ, ਬਦਲੇ ਦੀ ਭਾਵਨਾ ਭੜਕਣ ਲੱਗ ਪਈ। ਉਹ ਜਿਹੜੀ ਸਹਿਜ ਲੈਅ ਸੀ ਨਾ, ਉਹ ਪੂਰੀ ਤਰ੍ਹਾਂ ਖਤਮ ਹੋ ਗਈ। ਪਿੰਡ ਇੱਕ ਅਣਦੇਖੇ ਡਰ ਦੇ ਸਾਏ ਹੇਠ ਆ ਗਿਆ।
ਤੇ ਇਸ ਬਦਲਦੇ ਹੋਏ ਡਰਾਉਣੇ ਮਾਹੌਲ ਚੋਂ ਹੀ ਫਿਰ ਕਹਾਣੀ ਦੇ ਮੁੱਖ ਕਿਰਦਾਰ ਉੱਭਰਦੇ ਨੇ, ਖਾਸ ਕਰਕੇ ਜੱਗਾ ਸਿੰਘ, ਜਿਸ ਨੂੰ ਲੋਕ ਜੱਗਾ ਡਾਕੂ ਵੀ ਕਹਿੰਦੇ ਸੀ। ਸਮੀਖਿਆ ਉਹਦੇ ਕਿਰਦਾਰ ਦੀ ਜਿਹੜੀ ਗੁੰਝਲਤਾ ਹੈ, ਉਸ ਨੂੰ ਕਾਫੀ ਅਹਿਮੀਅਤ ਦਿੰਦੀ ਹੈ। ਮਤਲਬ ਉਹ ਪਿੰਡ ਦਾ ਬਦਮਾਸ਼ ਹੈ, ਕਾਨੂੰਨ ਤੋੜਦਾ ਹੈ, ਪਰ ਉਹਦੇ ਅੰਦਰ ਕਿਤੇ ਨਾ ਕਿਤੇ ਇੱਕ ਜ਼ਮੀਰ ਵੀ ਹੈ, ਇੱਕ ਆਪਣਾ ਅਸੂਲ ਵੀ ਹੈ। ਉਸ ਨੂੰ ਸਿਰਫ ਵਿਲਨ ਕਹਿਣਾ ਠੀਕ ਨਹੀਂ ਹੋਵੇਗਾ, ਹੈ ਨਾ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹੀ ਤਾਂ ਖੁਸ਼ਵੰਤ ਸਿੰਘ ਦੀ ਕਲਮ ਦਾ ਕਮਾਲ ਹੈ, ਜਿਸ ਨੂੰ ਸਮੀਖਿਆ ਨੇ ਵੀ ਉਜਾਗਰ ਕੀਤਾ। ਜੱਗਾ ਇੱਕ ਤਰ੍ਹਾਂ ਨਾਲ ਐਂਟੀ ਹੀਰੋ ਹੈ। ਉਹ ਸਮਾਜ ਦੇ ਬਣਾਏ ਨਿਯਮਾਂ ਤੋਂ ਤਾਂ ਬਾਹਰ ਹੈ, ਪਰ ਉਹਦੀ ਆਪਣੀ ਇੱਕ ਨੈਤਿਕਤਾ ਹੈ, ਖਾਸ ਕਰਕੇ ਜਦੋਂ ਗੱਲ ਆਉਂਦੀ ਹੈ ਉਹਦੀ ਮੁਹੱਬਤ ਨੂਰਾਂ ਦੀ।
ਹਾਂ, ਨੂਰਾਂ।
ਹਾਂ, ਨੂਰਾਂ ਜਿਹੜੀ ਇੱਕ ਮੁਸਲਮਾਨ ਕੁੜੀ ਹੈ। ਉਹਨਾਂ ਦੀ ਪ੍ਰੇਮ ਕਹਾਣੀ, ਦੇਖੋ, ਪਹਿਲਾਂ ਹੀ ਸਮਾਜਿਕ ਬੰਦਿਸ਼ਾਂ ਵਿੱਚ ਘਿਰੀ ਹੋਈ ਸੀ ਤੇ ਹੁਣ ਜਦੋਂ ਇਹ ਫਿਰਕੂ ਨਫ਼ਰਤ ਦਾ ਮਾਹੌਲ ਵੱਧ ਰਿਹਾ ਸੀ, ਉਹ ਕਹਾਣੀ ਹੋਰ ਵੀ ਜ਼ਿਆਦਾ ਖਤਰਨਾਕ ਤੇ ਨਾਜ਼ੁਕ ਹੋ ਜਾਂਦੀ ਹੈ।
ਤਾਂ ਇੱਕ ਪਾਸੇ ਇਹ ਨਾਜ਼ੁਕ ਜਿਹੀ ਪ੍ਰੇਮ ਕਹਾਣੀ ਚੱਲ ਰਹੀ ਹੈ ਤੇ ਦੂਜੇ ਪਾਸੇ ਫਿਰਕੂ ਨਫ਼ਰਤ ਦੀ ਅੱਗ ਭੜਕ ਰਹੀ ਹੈ। ਇਹ ਦੋਵੇਂ ਚੀਜ਼ਾਂ ਇੱਕੋ ਵੇਲੇ, ਇੱਕੋ ਥਾਂ ਤੇ। ਇਹ ਕਿਵੇਂ ਦਿਖਾਇਆ ਗਿਆ ਹੈ ਕਿ ਇਹ ਜਿਹੜੀਆਂ ਨਿੱਜੀ ਕਹਾਣੀਆਂ ਨੇ, ਇਹ ਉਸ ਵੱਡੀ ਇਤਿਹਾਸਿਕ ਤਰਾਸਦੀ ਨਾਲ ਕਿਵੇਂ ਜੁੜੀਆਂ ਹੋਈਆਂ ਨੇ?
ਦੇਖੋ, ਇਹੀ ਤਾਂ ਇਸ ਨਾਵਲ ਦੀ ਕਹਿ ਲਓ ਰੂਹ ਹੈ ਤੇ ਸਮੀਖਿਆ ਇਸੇ ਗੱਲ ਨੂੰ ਬਾਰ-ਬਾਰ ਸਾਹਮਣੇ ਲਿਆਉਂਦੀ ਹੈ। ਇਹ ਨਾਵਲ ਵੰਡ ਨੂੰ ਸਿਰਫ ਇੱਕ ਸਿਆਸੀ ਘਟਨਾ ਜਾਂ ਅੰਕੜਿਆਂ ਵਾਂਗ ਨਹੀਂ ਦੇਖਦਾ। ਨਹੀਂ, ਇਹ ਉਹਨਾਂ ਲੱਖਾਂ ਆਮ ਲੋਕਾਂ ਦੀਆਂ ਨਿੱਜੀ ਕਹਾਣੀਆਂ ਰਾਹੀਂ ਵੰਡ ਦੇ ਦਰਦ ਨੂੰ ਪੇਸ਼ ਕਰਦਾ ਹੈ, ਜਿਨ੍ਹਾਂ ਦੀਆਂ ਜ਼ਿੰਦਗੀਆਂ ਇਸ ਤੂਫਾਨ ਨੇ ਤਬਾਹ ਕਰ ਦਿੱਤੀਆਂ। ਜੱਗੇ ਤੇ ਨੂਰਾਂ ਦਾ ਪਿਆਰ, ਉਹਨਾਂ ਦਾ ਡਰ, ਉਹਨਾਂ ਦੀਆਂ ਉਮੀਦਾਂ ਤੇ ਅੰਤ ਵਿੱਚ ਉਹਨਾਂ ਦਾ ਦੁਖਾਂਤ, ਇਹ ਸਭ ਕੁਝ ਉਸ ਵੱਡੀ ਤਰਾਸਦੀ ਦਾ ਇੱਕ ਛੋਟਾ ਪਰ ਬਹੁਤ ਬਹੁਤ ਸ਼ਕਤੀਸ਼ਾਲੀ ਪ੍ਰਤੀਬਿੰਬ ਹੈ। ਇਹ ਇਤਿਹਾਸ ਨੂੰ ਇੱਕ ਮਨੁੱਖੀ ਚਿਹਰਾ ਦਿੰਦਾ ਹੈ, ਉਸ ਨੂੰ ਮਹਿਸੂਸ ਕਰਨ ਲਾਇਕ ਬਣਾਉਂਦਾ ਹੈ। ਪਾਠਕ ਸਿਰਫ ਘਟਨਾਵਾਂ ਬਾਰੇ ਪੜ੍ਹਦਾ ਨਹੀਂ, ਉਹ ਉਹਨਾਂ ਕਿਰਦਾਰਾਂ ਦੇ ਦੁੱਖ-ਸੁੱਖ 'ਚ ਸ਼ਾਮਿਲ ਹੋ ਜਾਂਦਾ ਹੈ।
ਤੇ ਗੱਲ ਸਿਰਫ ਦੁੱਖ ਦਰਦ ਦੀ ਨਹੀਂ, ਹਿੰਸਾ ਦੀ ਵੀ ਹੈ। ਨਾਵਲ ਤਾਂ ਧਰਮ ਦੇ ਨਾਂ ਤੇ ਜਿਹੜੀ ਬੇਕਿਰਕ ਹਿੰਸਾ ਹੋਈ, ਉਸ ਨੂੰ ਬਿਨਾਂ ਕਿਸੇ ਲੁਕਾਅ ਦੇ ਦਿਖਾਉਂਦਾ ਹੈ। ਸਮੀਖਿਆ ਇਸ ਪੱਖ ਨੂੰ ਵੀ ਜ਼ਰੂਰ ਦੇਖਦੀ ਹੋਵੇਗੀ ਕਿ ਕਿਵੇਂ ਧਾਰਮਿਕ ਪਛਾਣਾਂ ਨੂੰ ਨਫ਼ਰਤ ਫੈਲਾਉਣ ਲਈ ਇੱਕ ਹਥਿਆਰ ਬਣਾਇਆ ਗਿਆ।
ਹਾਂ ਹਾਂ, ਬਿਲਕੁਲ। ਸਮੀਖਿਆ ਇਸ ਗੱਲ ਦੀ ਤਾਰੀਫ ਕਰਦੀ ਹੈ ਕਿ ਲੇਖਕ ਨੇ ਹਿੰਸਾ ਦੀ ਜਿਹੜੀ ਕਰੂਰਤਾ ਸੀ, ਉਸ ਨੂੰ ਬਿਨਾਂ ਕਿਸੇ ਝਿਜਕ ਦੇ ਪੇਸ਼ ਕੀਤਾ। ਚਾਹੇ ਉਹ ਭੂਤ ਗੱਡੀ ਵਾਲਾ ਸੀਨ ਹੋਵੇ ਜਾਂ ਪਿੰਡ ਵਿੱਚ ਜਿਹੜੀ ਬਦਲੇ ਦੀ ਭਾਵਨਾ ਵਧ ਰਹੀ ਸੀ ਉਹ ਹੋਵੇ।
ਪਰ ਨਾਲ ਹੀ ਇਹ ਵਿਸ਼ਲੇਸ਼ਣ ਇਹ ਵੀ ਸਾਫ਼ ਕਰਦਾ ਹੈ ਕਿ ਨਾਵਲ ਦਾ ਮਕਸਦ ਸਿਰਫ ਦਹਿਸ਼ਤ ਦਿਖਾਣਾ ਨਹੀਂ ਸੀ। ਇਸ ਹਿੰਸਾ ਦੇ ਬਿਲਕੁਲ ਉਲਟ ਲੇਖਕ ਇਨਸਾਨੀਅਤ ਦੀ ਜਿਹੜੀ ਸਦੀਵੀ ਮਹੱਤਤਾ ਹੈ, ਉਸ ਤੇ ਜ਼ੋਰ ਦਿੰਦਾ ਹੈ। ਉਹ ਦਿਖਾਉਂਦਾ ਹੈ ਕਿ ਕਿਵੇਂ ਸੰਕਟ ਦੇ ਸਮੇਂ ਵੀ ਕੁਝ ਲੋਕ ਆਪਣੀ ਧਾਰਮਿਕ ਜਾਂ ਸਮਾਜਿਕ ਪਛਾਣ ਤੋਂ ਉੱਪਰ ਉੱਠ ਕੇ ਸਿਰਫ ਇਨਸਾਨ ਹੋਣ ਦੇ ਨਾਤੇ ਕੰਮ ਕਰਦੇ ਨੇ।
ਤੇ ਇਸ ਇਨਸਾਨੀਅਤ ਦਾ ਸਭ ਤੋਂ ਵੱਡਾ ਸਬੂਤ ਫਿਰ ਜੱਗਾ ਹੀ ਬਣ ਜਾਂਦਾ ਹੈ, ਹੈ ਨਾ? ਉਹ ਕਿਰਦਾਰ ਜਿਸ ਨੂੰ ਸਮਾਜ ਨੇ ਹਮੇਸ਼ਾ ਇੱਕ ਤਰ੍ਹਾਂ ਨਾਲ ਨਕਾਰਿਆ, ਉਹੀ ਅੰਤ ਵਿੱਚ ਸਭ ਤੋਂ ਵੱਡਾ, ਸਭ ਤੋਂ ਮਨੁੱਖੀ ਕੰਮ ਕਰ ਜਾਂਦਾ ਹੈ। ਇਹ ਤਾਂ ਬਹੁਤ ਸ਼ਕਤੀਸ਼ਾਲੀ ਗੱਲ ਹੈ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜੱਗੇ ਦੀ ਕੁਰਬਾਨੀ, ਦੇਖੋ, ਉਹ ਨਾਵਲ ਦਾ ਸਿਖਰ ਹੈ ਤੇ ਸਮੀਖਿਆ ਇਸ ਨੂੰ ਨਾਵਲ ਦੇ ਕੇਂਦਰੀ ਸੰਦੇਸ਼ ਵਜੋਂ ਦੇਖਦੀ ਹੈ। ਜਦੋਂ ਪਿੰਡ ਦੇ ਕੁਝ ਗਰਮ ਖਿਆਲੀ ਲੋਕ ਉਹ ਮਿਲ ਕੇ ਪਲਾਨ ਬਣਾਉਂਦੇ ਨੇ ਕਿ ਮਨੋ ਮਾਜਰਾ ਤੋਂ ਪਾਕਿਸਤਾਨ ਜਾਣ ਵਾਲੀ ਜਿਹੜੀ ਆਖਰੀ ਟ੍ਰੇਨ ਹੈ, ਜਿਸ ਵਿੱਚ ਪਿੰਡ ਦੇ ਸਾਰੇ ਮੁਸਲਮਾਨ ਹੋਣਗੇ, ਉਸ ਤੇ ਹਮਲਾ ਕਰਕੇ ਸਭ ਨੂੰ ਮਾਰ ਦੇਣਾ ਹੈ, ਤੇ ਜੱਗੇ ਨੂੰ ਪਤਾ ਲੱਗਦਾ ਹੈ ਕਿ ਨੂਰਾਂ ਵੀ ਉਸੇ ਗੱਡੀ ਵਿੱਚ ਹੈ। ਉਸ ਵੇਲੇ ਮਤਲਬ ਉਹਦੇ ਅੰਦਰ ਦਾ ਇਨਸਾਨ, ਉਹਦਾ ਪਿਆਰ, ਉਹਦੀ ਜ਼ਮੀਰ ਸਭ ਕੁਝ ਜਾਗ ਪੈਂਦਾ ਹੈ।
ਉਹ ਕਰਦਾ ਕੀ ਹੈ ਫਿਰ? ਉਹ ਪਲ ਕਿਹੋ ਜਿਹਾ ਹੈ ਕੁਰਬਾਨੀ ਦਾ?
ਉਹ ਰਾਤ ਦੇ ਹਨੇਰੇ ਵਿੱਚ ਨਾ ਰੇਲਵੇ ਪੁਲ ਤੇ ਪਹੁੰਚਦਾ ਹੈ। ਉੱਥੇ ਹਮਲਾਵਰਾਂ ਨੇ ਇੱਕ ਮੋਟਾ ਰੱਸਾ ਬੰਨ੍ਹਿਆ ਹੁੰਦਾ ਹੈ ਪੁਲ ਦੇ ਆਰ-ਪਾਰ, ਤਾਂ ਕਿ ਜਦੋਂ ਗੱਡੀ ਲੰਘੇ ਤਾਂ ਉੱਪਰ ਬੈਠੇ ਲੋਕ ਵੱਢੇ ਜਾਣ।
ਹਾਏ ਰੱਬਾ!
ਹਾਂ, ਤੇ ਜੱਗਾ ਇਕੱਲਾ ਉਸ ਰੱਸੇ ਨੂੰ ਆਪਣੇ ਦੰਦਾਂ ਨਾਲ ਕੱਟਣਾ ਸ਼ੁਰੂ ਕਰ ਦਿੰਦਾ ਹੈ। ਉਧਰੋਂ ਗੋਲੀਆਂ ਚੱਲ ਰਹੀਆਂ ਨੇ, ਹਨੇਰਾ ਹੈ, ਖਤਰਾ ਹੈ, ਪਰ ਉਹ ਲੱਗਾ ਰਹਿੰਦਾ ਹੈ। ਆਖਰਕਾਰ ਉਹ ਰੱਸੀ ਕੱਟ ਦਿੰਦਾ ਹੈ। ਗੱਡੀ ਸਹੀ ਸਲਾਮਤ ਲੰਘ ਜਾਂਦੀ ਹੈ, ਪਰ ਇਸ ਕੋਸ਼ਿਸ਼ ਵਿੱਚ ਉਹ ਖੁਦ ਗੋਲੀਆਂ ਨਾਲ ਭੁੰਨਿਆ ਜਾਂਦਾ ਹੈ ਤੇ ਪੁਲ ਤੋਂ ਹੇਠਾਂ ਡਿੱਗ ਕੇ ਮਰ ਜਾਂਦਾ ਹੈ। ਸਮੀਖਿਆ ਕਹਿੰਦੀ ਹੈ, ਇਹ ਸਿਰਫ ਇੱਕ ਮੌਤ ਨਹੀਂ, ਇਹ ਨਫ਼ਰਤ ਉੱਤੇ ਪਿਆਰ ਦੀ ਜਿੱਤ ਹੈ, ਸਮੂਹਿਕ ਪਾਗਲਪਣ ਉੱਤੇ ਵਿਅਕਤੀਗਤ ਜ਼ਮੀਰ ਦੀ ਜਿੱਤ ਹੈ।
ਬਿਲਕੁਲ।
ਇਹ ਸਾਬਿਤ ਕਰਦਾ ਹੈ ਕਿ ਸਭ ਤੋਂ ਹਨੇਰੇ ਸਮਿਆਂ ਵਿੱਚ ਵੀ ਮਨੁੱਖੀ ਭਾਵਨਾਵਾਂ, ਕੁਰਬਾਨੀ ਦੀ ਸ਼ਕਤੀ ਉਹ ਮੌਜੂਦ ਰਹਿ ਸਕਦੀ ਹੈ।
ਇਹ ਵਾਕਈ ਬਹੁਤ ਬਹੁਤ ਭਾਵੁਕ ਤੇ ਅਸਰਦਾਰ ਪਲ ਹੈ। ਉਸ ਕਿਰਦਾਰ ਦੀ ਪੂਰੀ ਯਾਤਰਾ ਇੱਕ ਡਾਕੂ ਤੋਂ ਸ਼ੁਰੂ ਹੋ ਕੇ ਇੱਕ ਸ਼ਹੀਦ ਤੱਕ ਸੱਚਮੁੱਚ ਸੋਚਣ ਲਾ ਦਿੰਦੀ ਹੈ। ਅੱਛਾ, ਹੁਣ ਥੋੜ੍ਹੀ ਜਿਹੀ ਗੱਲ ਕਰੀਏ ਖੁਸ਼ਵੰਤ ਸਿੰਘ ਦੀ ਲਿਖਣ ਸ਼ੈਲੀ ਬਾਰੇ। ਸਮੀਖਿਆ ਵਿੱਚ ਇਸ ਬਾਰੇ ਕੀ ਕਿਹਾ ਗਿਆ ਹੈ? ਕਿਹੜੀ ਗੱਲ ਹੈ ਜਿਹੜੀ ਇਸ ਨਾਵਲ ਨੂੰ ਇੰਨਾ ਅਸਰਦਾਰ ਬਣਾਉਂਦੀ ਹੈ?
ਸਮੀਖਿਆ ਨਾ ਖੁਸ਼ਵੰਤ ਸਿੰਘ ਦੀ ਭਾਸ਼ਾ ਦੀ ਜਿਹੜੀ ਸਾਦਗੀ ਹੈ ਤੇ ਸਿੱਧਾਪਣ ਹੈ, ਉਹਦੀ ਬਹੁਤ ਤਾਰੀਫ ਕਰਦੀ ਹੈ। ਉਹਨਾਂ ਨੇ ਕੋਈ ਬਹੁਤੇ ਔਖੇ ਸ਼ਬਦ ਜਾਂ ਲੰਬੇ ਚੌੜੇ ਵਾਕ ਨਹੀਂ ਵਰਤੇ। ਭਾਸ਼ਾ ਬਿਲਕੁਲ ਆਮ ਬੋਲਚਾਲ ਵਾਲੀ ਹੈ, ਪਰ ਉਸ ਵਿੱਚ ਤਾਕਤ ਇੰਨੀ ਹੈ ਕਿ ਉਹ ਸਿੱਧਾ ਪਾਠਕ ਦੇ ਦਿਲ ਤੇ ਅਸਰ ਕਰਦੀ ਹੈ। ਨਾਲੇ ਵਿਸ਼ਲੇਸ਼ਣ ਇਹ ਵੀ ਦੱਸਦਾ ਹੈ ਕਿ ਲੇਖਕ ਨੇ ਪਿੰਡ ਦਾ ਮਾਹੌਲ, ਲੋਕਾਂ ਦਾ ਰਹਿਣ-ਸਹਿਣ, ਉਹਨਾਂ ਦੀਆਂ ਗੱਲਾਂ ਬਾਤਾਂ, ਇੱਥੋਂ ਤੱਕ ਕਿ ਕੁਦਰਤ ਦੇ ਵੇਰਵੇ ਵੀ ਬੜੀ ਸੱਚਾਈ ਤੇ ਬਾਰੀਕੀ ਨਾਲ ਪੇਸ਼ ਕੀਤੇ ਨੇ।
ਮਤਲਬ ਪਾਠਕ ਨੂੰ ਇੰਜ ਲੱਗਦਾ ਹੈ ਜਿਵੇਂ ਉਹ ਖੁਦ ਹੀ ਮਨੋ ਮਾਜਰਾ ਵਿੱਚ ਘੁੰਮ ਰਿਹਾ ਹੋਵੇ, ਉਸ ਮਾਹੌਲ ਦਾ ਹਿੱਸਾ ਹੋਵੇ।
ਬਿਲਕੁਲ, ਬਿਲਕੁਲ।
ਇਹ ਜਿਹੜੀ ਯਥਾਰਥਵਾਦੀ ਪੇਸ਼ਕਾਰੀ ਹੈ ਨਾ, ਇਹੀ ਇਸ ਨਾਵਲ ਨੂੰ ਇੰਨਾ ਸ਼ਕਤੀਸ਼ਾਲੀ ਬਣਾਉਂਦੀ ਹੈ। ਤੁਸੀਂ ਸਿਰਫ ਪੜ੍ਹ ਨਹੀਂ ਰਹੇ ਹੁੰਦੇ, ਤੁਸੀਂ ਉਸ ਪਿੰਡ ਦੀ ਹਵਾ 'ਚ ਸਾਹ ਲੈ ਰਹੇ ਹੁੰਦੇ ਹੋ। ਤੁਸੀਂ ਪਾਤਰਾਂ ਦਾ ਡਰ, ਉਹਨਾਂ ਦੀ ਉਮੀਦ, ਉਹਨਾਂ ਦਾ ਗੁੱਸਾ, ਉਹ ਸਭ ਮਹਿਸੂਸ ਕਰ ਰਹੇ ਹੁੰਦੇ ਹੋ।
ਸਹੀ ਗੱਲ ਹੈ।
ਸਮੀਖਿਆ ਦੇ ਹਿਸਾਬ ਨਾਲ ਇਹੀ ਕਾਰਨ ਹੈ ਕਿ ਇਹ ਨਾਵਲ ਸਿਰਫ ਇੱਕ ਇਤਿਹਾਸਿਕ ਘਟਨਾ ਦਾ ਬਿਆਨ ਬਣ ਕੇ ਨਹੀਂ ਰਹਿ ਜਾਂਦਾ, ਇਹ ਇੱਕ ਜੀਵੰਤ ਅਨੁਭਵ ਬਣ ਜਾਂਦਾ ਹੈ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਇਤਿਹਾਸ ਸਿਰਫ ਤਾਰੀਖਾਂ ਤੇ ਘਟਨਾਵਾਂ ਦਾ ਲੇਖਾ-ਜੋਖਾ ਨਹੀਂ ਹੁੰਦਾ। ਇਹ ਅਸਲ ਲੋਕਾਂ ਦੀਆਂ ਜ਼ਿੰਦਗੀਆਂ, ਉਹਨਾਂ ਦੀਆਂ ਭਾਵਨਾਵਾਂ ਤੇ ਉਹਨਾਂ ਦੇ ਸੰਘਰਸ਼ਾਂ ਦੀ ਕਹਾਣੀ ਹੁੰਦਾ ਹੈ।
ਤਾਂ ਜੇ ਅਸੀਂ ਸਾਰੀ ਗੱਲਬਾਤ ਨੂੰ ਸਮੇਟੀਏ, ਇਸ ਸਮੀਖਿਆ ਦੇ ਆਧਾਰ ਤੇ ਟ੍ਰੇਨ ਟੂ ਪਾਕਿਸਤਾਨ ਦਾ ਮੁੱਖ ਸੰਦੇਸ਼ ਕੀ ਨਿਕਲਦਾ ਹੈ? ਇਹ ਸਾਨੂੰ ਕੀ ਸਿਖਾਉਂਦਾ ਹੈ ਜਾਂ ਕਿਸ ਸੋਚ ਵੱਲ ਲੈ ਕੇ ਜਾਂਦਾ ਹੈ?
ਦੇਖੋ, ਮੁੱਖ ਤੌਰ ਤੇ ਤਾਂ ਇਹ ਨਾਵਲ, ਜਿਵੇਂ ਕਿ ਸਮੀਖਿਆ ਦੱਸਦੀ ਹੈ, ਸਾਨੂੰ ਵੰਡ ਦੀ ਭਿਆਨਕਤਾ ਦਾ ਸਾਹਮਣਾ ਕਰਵਾਉਂਦਾ ਹੈ। ਉਹ ਨਫ਼ਰਤ, ਉਹ ਹਿੰਸਾ, ਉਹ ਉਜਾੜਾ ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ। ਪਰ ਇਹ ਸਿਰਫ ਹਨੇਰੇ ਦੀ ਹੀ ਕਹਾਣੀ ਨਹੀਂ ਹੈ। ਇਹਦੇ ਨਾਲ ਹੀ ਇਹ ਮਨੁੱਖੀ ਆਤਮਾ ਦੀ ਜਿਹੜੀ ਲਚਕਤਾ ਹੈ, ਪਿਆਰ ਦੀ ਤਾਕਤ ਹੈ ਤੇ ਕੁਰਬਾਨੀ ਦੀ ਮਹੱਤਤਾ ਹੈ, ਉਸ ਨੂੰ ਵੀ ਉਜਾਗਰ ਕਰਦਾ ਹੈ।
ਹਾਂਜੀ।
ਜੱਗੇ ਵਰਗੇ ਕਿਰਦਾਰਾਂ ਰਾਹੀਂ ਇਹ ਦਿਖਾਉਂਦਾ ਹੈ ਕਿ ਬੁਰਾਈ ਦੇ ਸਿਖਰ ਤੇ ਵੀ ਚੰਗਿਆਈ ਦੀ ਕੋਈ ਨਾ ਕੋਈ ਕਿਰਨ ਬਚੀ ਰਹਿ ਸਕਦੀ ਹੈ। ਮਨੋ ਮਾਜਰਾ ਦੀ ਕਹਾਣੀ ਅਸਲ ਵਿੱਚ ਪੂਰੀ ਮਨੁੱਖ ਜਾਤੀ ਦੀ ਕਹਾਣੀ ਦਾ ਇੱਕ ਛੋਟਾ ਰੂਪ ਹੈ, ਜੋ ਸਾਨੂੰ ਦੱਸਦੀ ਹੈ ਕਿ ਅਸੀਂ ਕਿੰਨੇ ਹੇਠਾਂ ਡਿੱਗ ਸਕਦੇ ਹਾਂ, ਪਰ ਨਾਲ ਹੀ ਕਿੰਨੇ ਉੱਚੇ ਉੱਠ ਵੀ ਸਕਦੇ ਹਾਂ।
ਇਹ ਵਾਕਈ ਬਹੁਤ ਡੂੰਘੀ ਗੱਲ ਹੈ ਤੇ ਇਹ ਸਿਰਫ ਅਤੀਤ ਬਾਰੇ ਨਹੀਂ, ਇਹ ਤਾਂ ਸਾਡੇ ਅੱਜ ਦੇ ਸਮੇਂ ਲਈ ਵੀ ਬਹੁਤ ਬਹੁਤ ਪ੍ਰਸੰਗਿਕ ਹੈ।
ਬਿਲਕੁਲ ਬਿਲਕੁਲ। ਤੇ ਇੱਥੇ ਹੀ ਸਮੀਖਿਆ ਸਾਨੂੰ ਇੱਕ ਬਹੁਤ ਅਹਿਮ ਸਵਾਲ ਦੇ ਨਾਲ ਛੱਡ ਜਾਂਦੀ ਹੈ, ਜਿਸ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ। ਇਹ ਨਾਵਲ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਜਦੋਂ ਹਾਲਾਤ ਬਹੁਤ ਜ਼ਿਆਦਾ ਵਿਗੜ ਜਾਣ, ਜਦੋਂ ਸਮਾਜ ਦਾ ਤਾਣਾ ਬਾਣਾ ਟੁੱਟ ਰਿਹਾ ਹੋਵੇ, ਜਦੋਂ ਡਰ ਤੇ ਨਫ਼ਰਤ ਹਰ ਪਾਸੇ ਫੈਲੇ ਹੋਣ, ਤਾਂ ਕੀ ਮਨੁੱਖ ਦੇ ਅੰਦਰ ਦੀ ਜਿਹੜੀ ਬੁਨਿਆਦੀ ਚੰਗਿਆਈ ਹੈ, ਉਹਦੀ ਇਨਸਾਨੀਅਤ, ਉਹ ਬਚੀ ਰਹਿ ਸਕਦੀ ਹੈ? ਜਾਂ ਕੀ ਅਜਿਹੇ ਸਮਿਆਂ ਵਿੱਚ ਡਰ, ਨਫ਼ਰਤ ਤੇ ਹਿੰਸਾ ਹਮੇਸ਼ਾ ਹੀ ਭਾਰੂ ਪੈ ਜਾਂਦੇ ਨੇ? ਇਹ ਸਵਾਲ 1947 ਵਿੱਚ ਜਿੰਨਾ ਅਹਿਮ ਸੀ, ਮੈਨੂੰ ਲੱਗਦਾ ਸ਼ਾਇਦ ਅੱਜ ਵੀ ਓਨਾ ਹੀ ਅਹਿਮ ਹੈ, ਜਦੋਂ ਅਸੀਂ ਦੁਨੀਆ ਭਰ ਵਿੱਚ ਵੰਡੀਆਂ ਤੇ ਟਕਰਾਅ ਦੇਖਦੇ ਹਾਂ। ਕੀ ਅਸੀਂ ਇਤਿਹਾਸ ਤੋਂ ਕੁਝ ਸਿੱਖਿਆ ਹੈ ਜਾਂ ਨਹੀਂ?
ਇਹ ਸਵਾਲ ਸੱਚਮੁੱਚ ਸੋਚਣ ਵਾਲਾ ਹੈ ਤੇ ਸ਼ਾਇਦ ਇਸੇ ਲਈ ਟ੍ਰੇਨ ਟੂ ਪਾਕਿਸਤਾਨ ਵਰਗੀਆਂ ਕਿਤਾਬਾਂ ਸਾਨੂੰ ਵਾਰ-ਵਾਰ ਪੜ੍ਹਨੀਆਂ ਚਾਹੀਦੀਆਂ ਨੇ। ਇਸ ਬਹੁਤ ਹੀ ਵਧੀਆ ਡੂੰਘਾਈ ਭਰੀ ਚਰਚਾ ਲਈ ਤੇ ਸਮੀਖਿਆ ਦੇ ਅਹਿਮ ਨੁਕਤਿਆਂ ਨੂੰ ਸਾਡੇ ਸਾਹਮਣੇ ਰੱਖਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।